ਕਿਆ ਕਾਰੀਗਰੀ ਹੈ, ਇੰਨਾ ਸਗੋਂ ਸਿੱਧਾ ਉਤਰੀ ਹੈ। ਲੈ, ਬਾਹੂਬਲੀ ਲੱਗਿਆ ਹੋਇਆ। ਪਹਿਲਾਂ ਗਾਣੇ ਲਾਏ ਨੇ, ਫੇਰ ਟਰੈਕਟਰ ਅੰਦਰੋਂ ਕੱਢਿਆ, ਨਹੀਂ ਤਾਂ ਕੱਢਦਾ ਹੀ ਨਹੀਂ ਹੈ ਬਾਈ ਜੀ ਹੁਣ। ਕਿੱਦਾਂ ਫਿਰ? ਅੱਜ ਹੈਗਾ ਦੂਜਾ ਦਿਨ ਵਲੌਗ ਦਾ। ਚੱਲਿਆ ਮੋਟਰ ਤੇ ਨੂੰ। ਹੁਣ ਤਾਂ ਖੇਤੀਬਾੜੀ ਵਾਲੇ ਚੱਲਣਗੇ 10-15 ਦਿਨ, 10 ਕੁ ਦਿਨ ਨਹੀਂ, ਅੱਜ ਦਾ ਦਿਨ ਹੋ ਸਕਦਾ, ਕੱਲ੍ਹ ਦਾ ਦਿਨ ਵੀ ਹੋ ਸਕਦਾ। ਉਦੋਂ ਬਾਅਦ ਵਿਆਹ ਦੀ ਵੀਡੀਓ ਚੱਲ ਪੈਣੀ ਆ। ਆਪਾਂ ਚਾਦਰਾ ਪਹਿਲਾਂ ਦੇ ਦਈਏ ਬਣਨਾ, ਸੱਚ ਭਾਈ ਮੈਂ ਭੁੱਲ ਗਿਆ ਸੀ। ਚਾਦਰੇ ਸਿਉਣ ਪਾਉਣੀ ਦਈਏ ਤੇ ਬਾਅਦ ਚੋਂ ਕਢਾਈ ਵਾਲੇ ਨੂੰ ਦੇ ਕੇ ਆਉਣਾ। ਮਗਰ ਤੋਂ ਤੁਹਾਨੂੰ ਦਿਖਾਉਂਦੇ ਆ ਕੀ ਬਣਾਵਾਂਗੇ। ਪਹਿਲਾਂ ਤਾਂ ਮੋਰ ਬਣੇ ਸੀ, ਹੁਣ ਦੇਖਦੇ ਕੀ ਬਣਾਵਾਂਗੇ। ਡਿਜ਼ਾਈਨ ਆਪਣਾ ਬਣਾਇਆ ਪਿਆ, ਪਹਿਲਾਂ ਚੱਕਦੇ ਚਾਦਰਾ। ਦੇਖੋ ਆ ਪਿਆ ਕੁੜਤਾ ਪਜਾਮਾ ਵੀ ਹੈ ਜੀ, ਚਾਦਰਾ ਵੀ ਆ। ਟੇਲਰ ਨਹੀਂ ਪਹੁੰਚਿਆ ਸਹੀ, ਟੇਲਰ ਆਇਆ ਨਹੀਂ ਹਜੇ। ਘੰਟਾ ਕਾਹਦੇ ਹੋ ਗਿਆ ਚੱਲਦੇ ਨੇ? ਹੈਂ? ਘੰਟਾ ਕਾਹਦੇ ਚੱਲ ਗਿਆ ਇਹ? ਐਂ ਕਰਕੇ ਤੇਲ ਦੇਖਣ ਲੱਗਿਆ ਜੇ, ਐਂ ਤਾਂ ਹੁਣ ਚਮਕੂਗਾ ਹੀ ਥੱਲੇ ਪਿਆ, ਕਹਿੰਦਾ ਬਹੁਤ ਤੇਲ ਆ। ਆਹ ਬਾਈ ਜੀ ਹੁਣੀ ਨੇ ਉੱਤੇ ਅੱਖ ਲਾ ਕੇ ਦੇਖਣ ਲੱਗਿਆ ਤੇਲ ਨੂੰ। ਚੱਲ ਜੀ, ਚੱਲ ਜੀ।
ਤੇਲ ਦਾ ਦੋ ਤਿੰਨ
ਚੱਲ ਜਾਣਾ। ਇੰਨਾ ਹੀ ਇਹਨਾਂ ਦੇ ਪਿੰਦਰੇ 'ਚ ਸੀ ਪਹਿਲਾਂ। ਔਰ ਆਉਣ ਵਾਲਾ 575 ਲਾਏ ਜੀ। ਫੜਦਾ ਪਰੇ। ਤੇਲ ਨਹੀਂ ਤੂਲ ਨਹੀਂ ਹੋਈ, ਪਤਾ ਨਹੀਂ ਕਿੱਥੇ ਖੜਾਈ ਖੜੇ ਨੇ ਇਹਨੂੰ। ਕੱਢ ਦੇ, ਕੱਢ ਦੇ, ਕੱਢ ਦੇ। ਦੂਜੀ ਗੇਅਰ ਚ ਮੰਨਿਆ, ਦੂਜੀ ਵਾਰ ਠੋਕੇਗਾ ਵੀ ਚੱਕ ਦੋ। ਆ ਮੂੰਹ ਹੀ ਕੁੱਟਣਾ, ਮੂੰਹ ਬਣਾਈ ਬੈਠਾ, ਹੁਣ ਕੁੱਟਦਾ ਨਹੀਂ। ਕੁੱਟਦੇ, ਕੁੱਟਦੇ। ਉਹਨਾਂ ਦਾ ਹੀ ਆ, ਕਿਸੇ ਦਾ ਪਾਇਆ ਹੋਇਆ ਪਹਿਲਾਂ। ਫਿਰ ਮੂਹਰੋਂ ਚੱਕ ਕੇ ਪਰਾਂ ਛੱਡ ਦਿੰਦੇ ਆ, ਥੋੜਾ ਜਿਹਾ ਵੀ ਆ ਉਹ। ਕਿੰਨਾ ਕਾ ਆ ਤਾਂ ਰਹਿਣ ਦੋ। ਇਹ ਚ ਗੁੱਲੀ ਡੰਡਾ ਵੀ ਵਿੱਚ ਹੀ ਆ ਗਿਆ। ਛੋਟਾ ਦਾਣਾ, ਖਰਾਬ ਦਾਣਾ, ਗੁੱਲੀ ਡੰਡਾ ਸਭ ਕੁਝ ਬਾਹਰ ਨਿਕਲ ਜਾਣਾ।
ਆਹ ਫਰਕ ਆ, ਮੋਟਾ ਦਾਣਾ ਅੱਡ ਕੱਢ ਦਿੰਦੀ ਆ। ਇਹ ਟੁੱਟ ਭੱਜ ਛੋਟਾ ਦਾਣਾ ਸਾਰਾ ਇੱਧਰ। ਗਰਦ ਭਰਦ ਉੱਧਰ ਕੱਢੀ ਜਾਂਦੀ ਆ। ਲੋ ਜੀ, ਖੜਾ ਤਾ ਟਰੈਕਟਰ, ਕੰਮ ਨਿਬੜ ਗਿਆ ਉਹਦਾ। ਸਾਣ ਸਣਾਈਏ ਇਹਦਾ। ਪਰ ਹੁਣ ਬਸ ਬੋਰੀਆਂ ਦੇ ਮੂੰਹ ਬੰਨ੍ਹਦੇ ਆ। ਸਾਣਨ ਵਾਲਾ ਕੰਮ ਤਾਂ ਨਿਬੜ ਗਿਆ। ਉਹਨਾਂ ਦਾ ਟਰੈਕਟਰ ਰਾਹ 'ਚ ਹੀ ਖੜਾ। ਮਸ਼ੀਨ ਆ ਕੱਢਤੀ ਹੜੰਬਾ ਜੀ, ਹੜੰਬੀ। ਹੜੰਬਾ ਹੁੰਦਾ ਜੀ, ਹੜੰਬੀ ਆ। ਦੇਖੋ ਜੀ, ਆਹ ਨਿਕਲਿਆ ਮਾਲ ਪੱਤਾ, ਆਹ ਨਿਕਲੀ ਬਰੀਕ ਟੋਟੀ ਜੀ, ਆਹ ਸਹੀ ਨੇ ਦਾਣੇ। ਲੈ, ਬਾਹੂਬਲੀ ਲੱਗਿਆ ਹੋਇਆ। ਲੋ ਜੀ, ਇਹਨੂੰ ਰੱਖ ਦੇਣੇ ਆ ਸ਼ਟਰ 'ਚ ਵਾਧੂ ਬੀਜ ਨੂੰ। ਜਦੋਂ ਥਾਂ ਹੋਊਗਾ ਫਿਰ ਬੀਜਾਂਗੇ ਇਹਨੂੰ। ਪਹਿਲਾਂ ਗਾਣੇ ਲਾਏ ਨੇ, ਫਿਰ ਟਰੈਕਟਰ ਅੰਦਰੋਂ ਕੱਢਿਆ, ਨਹੀਂ ਤਾਂ ਕੱਢਦਾ ਹੀ ਨਹੀਂ ਹੈ ਬਾਈ ਜੀ ਹੁਣ।
ਨਾ ਤੇਰੇ ਸੂਟ ਟੋਲਾ ਜੱਟਾਂ ਦਾ ਸਰੂਪ, ਉਹ ਸਾਹ ਵਰਗੇ ਆ ਹੋ ਕੇ ਮਰਨ ਨਹੀਂ ਦਿੰਦੇ, ਦੁਨੀਆ ਜਿਉਣ ਨਹੀਂ ਦਿੰਦੀ। ਯਾਰ ਮਰਨ ਨਹੀਂ ਦਿੰਦੇ, ਮਰਨ ਨਹੀਂ ਦਿੰਦੇ, ਦੁਨੀਆ ਜਿਉਣ ਨਹੀਂ ਦਿੰਦੀ। ਯਾਰ ਮਰਨ ਨਹੀਂ ਦਿੰਦੇ, ਮਰਨ ਨਹੀਂ ਦਿੰਦੇ, ਦੁਨੀਆ ਜਿਉਣ ਨਹੀਂ ਦਿੰਦੀ। ਯਾਰ ਮਰਨ ਨਹੀਂ ਦਿੰਦੇ, ਮਰਨ ਨਹੀਂ ਦਿੰਦੇ।
ਲੋ ਜੀ, ਇਹਦਾ ਅੱਧੀ ਜੀਰੀ ਵੱਢਣ ਵਾਲੀ ਪਈ ਆ। ਆਹ ਪਰਲੇ ਘੇਰੇ 'ਚ ਬੀਜਦੇ ਨੇ, ਇੱਥੇ ਤਾਂ ਵੱਢਣ ਵਾਲੀ ਪਈ ਆ। ਇਹ ਪਤਾ ਨਹੀਂ ਕੀ ਬਣਾਇਆ ਵੇ ਡੱਬੇ 'ਚ, ਐਂ ਵੱਢਤੀ, ਉਧਰ ਨੂੰ ਵੱਢਤੀ, ਚੱਕ ਤੇ ਕੰਮ, ਪੁੱਠੇ ਸਿੱਧੇ ਜੀ ਵੱਢੀ ਪਈ ਆ। ਪਹਿਲਾਂ ਇਹਦੀ ਵੱਟਾਂ ਵਧੀਆ ਜਾਨੂੰ ਅਜੇ ਆ ਜਾਂਦਾ। ਦੋ ਵੱਟਾਂ ਹੀ ਹੋਣਗੀਆਂ, ਤਿੰਨ ਕਿਆਰੇ ਸੀ।
ਚੱਲੇ ਨਾ ਤੇਰੇ ਸੂਟ ਟੋਲਾ ਜੱਟਾਂ ਦਾ ਕਰੂਪ, ਨਾ ਤੇਰੇ ਸੂਟ ਟੋਲਾ ਜੱਟਾਂ ਦਾ ਕਰੂਪ, ਉਹ ਸਾਹ ਵਰਗੇ ਆ ਹੋ ਕੇ ਮਰਨ ਨਹੀਂ ਦਿੰਦੇ, ਦੁਨੀਆ ਜਿਉਣ ਨਹੀਂ ਦਿੰਦੀ। ਯਾਰ ਮਰਨ ਨਹੀਂ ਦਿੰਦੇ, ਮਰਨ ਨਹੀਂ ਦਿੰਦੇ, ਦੁਨੀਆ ਜਿਉਣ ਨਹੀਂ ਦਿੰਦੀ। ਯਾਰ ਮਰਨ
ਦੇਖੋ ਫਿਰ ਪਰਾਲ ਖਾਨਾ ਕਿੰਨਾ ਐ ਬਣਾਉਂਦਾ ਆਉਂਦਾ ਐ। ਇਹ ਆ ਐਡਵਾਂਸ ਪਲੱਸ। ਫੁੱਲ ਪਰਾਲੀ ਆ, ਫੁੱਲ। ਫੇਰ ਕਹਿਣਾ ਫੁੱਲ ਪਰਾਲੀ ਕਹਿੰਦਾ। ਐਡਵਾਂਸ ਪਲੱਸ ਹੈ, ਪਲੱਸ ਇਹਨੂੰ ਕਿਤੇ ਪਤਾ ਲੱਗਦਾ। ਆਉਣਾ ਮਗਰ ਨੂੰ ਲੈ ਜਾਈਂ, ਇੱਧਰ ਨੂੰ ਜਾਇਆ ਕਰ। ਆਹ ਤੇਰੇ ਬੰਦੇ ਆਏ ਨੇ ਨਾ, ਤੇਰੇ ਬੰਦੇ ਆਏ ਨੇ ਇੱਥੇ।
ਕੰਮ ਕਰਦੇ ਨੇ ਭੈਣੇ ਘਰੇ। ਚਾਹ ਪੀ ਲੈ ਬਲਾ ਮੈਂ ਤੇਰੇ
ਮੈਂ ਜਾਊਂਗਾ ਬਸ ਅੱਧਾ ਘੰਟਾ ਹੋਰ ਰੁਕ ਜਾ, ਗੇੜਾ ਦੇਣਾ ਇਹਨੇ। ਆਹ ਕੁਛ ਕਰਦਾ ਜਾਂਦਾ। ਲੈ ਘਰੇ ਹੈਗੀ ਆ ਚਾਬੀ। ਚਲੋ ਜੀ, 4-5 ਗੇੜੇ ਰਹਿ ਗਏ। ਭਸਮ ਕਰਦਾ ਆਉਂਦਾ ਭਸਮ। ਉਧਰ ਮਸ਼ੀਨ ਵੀ ਚੱਲਦੀ ਹੈ ਕਮੈਨ, ਇਹ ਵੀ ਪਹੁੰਚ ਗਈ। ਕੱਲ੍ਹ ਨੂੰ ਆ ਬੀਜਿਆ ਜਾਂ ਕੱਲ੍ਹ ਨੂੰ ਕੜਾਹੀ ਵੀ ਚੜ੍ਹਨੀ ਆ ਤੇ ਨਾਲੇ ਬੀਜਿਆ ਵੀ ਜਾਊਗਾ। ਚੱਲ ਭਾਈ ਜਾਂ ਕੋਈ ਨਿਬੜ ਗਿਆ ਕੰਮ ਲਾ ਤੇ ਮੱਲੇ ਵੀ ਮੁੱਕ ਗਿਆ ਗੇੜੇ 'ਚ, ਉਹ ਉੱਥੇ ਦਾ ਹੀ ਲਾਉਣਾ ਨਿਕੰਮੇ ਨੇ ਬੀ ਮੁਕਾਤਾ ਅਜੇ ਨੇ। ਮੈਂ ਪੁੱਛਿਆ ਉੱਥੇ ਵੀ ਕਹਿੰਦਾ ਹੈਗਾ, ਸਿਰ ਮਾਰਤਾ। ਧੂੰਆਂ ਹੀ ਧੂੰਆਂ ਹੋਇਆ ਪਿਆ ਆਲੇ ਦੁਆਲੇ। ਤੇਰੇ ਵਰਗੇ ਨਾਲ ਹੈਲਪਰ ਹੋਣ ਫੇਰ ਤਾਂ ਸਰ ਗਿਆ। ਲੈ ਆਹ ਦੇਖੋ ਇਹਦੇ ਕੰਮ ਬੰਦੇ ਦੇ। ਚੱਲ ਚੱਲ। ਹਾਂਜੀ, ਕਿੱਦਾਂ ਫਿਰ? ਤੇ ਚੱਲਿਆ ਸਵੇਰ ਦਾ ਟਾਈਮ। ਪਹਿਲਾਂ ਨਕੰਦੇ ਗਦੇਲੇ ਨਕੰਦੇ ਪਾਉਣੇ ਆ, ਉਹ ਛੱਡ ਕੇ ਆਈਏ। 5-6 ਦਿਨ ਹੋ ਗਏ ਮੈਨੂੰ ਕਹਿੰਦੇ ਨੇ। ਧਲੇਰ ਟਰੈਕਟਰ ਤਿਆਰ ਖੜਾ, ਉਸ ਤੋਂ ਬਾਅਦ ਚੱਲਾਂਗੇ ਬੀਜਾਂ। ਥੋੜ੍ਹਾ ਜਿਹਾ ਥਾਂ ਰਹਿੰਦਾ, ਬਾਕੀ ਦਾ ਹਜੇ ਅੱਜ ਵੱਢਣਗੇ ਵੀ, ਮਸ਼ੀਨ ਆਊਗੀ। ਵਾਹਿਗੁਰੂ ਸੁੱਖ ਬਖਸ਼ੀ। ਸੂਰਜ ਹੁਣ ਘੱਟ ਨਿਕਲਣ ਲੱਗ ਗਿਆ, ਧੁੰਦਾਂ ਜਿਹੀਆਂ ਪੈਣ ਲੱਗ ਗਈਆਂ। ਸਵੇਰੇ ਸਵੇਰੇ ਧੁੰਦ ਹੁੰਦੀ ਹੈ। ਕਿਆ ਕਾਰੀਗਰੀ ਹੈ, ਇਹਨਾਂ ਸਗੋਂ ਸਿੱਧਾ ਉਤਰੀ ਹੈ, ਥੱਲੇ ਤਾਰੀ ਪਈ ਆ ਸਿੱਧੀ ਅਲਟ।
ਧਲੇਰ ਵਾਲੀ ਮੰਡੀ ਦਾ ਘਸਮਾਨ ਪੈਂਦਾ ਹਜੇ ਵੀ, ਆਪਣੇ ਮੰਡ ਵਾਲੀ ਮੰਡੀ ਖਾਲੀ ਹੋਣ ਲੱਗ ਗਈ ਲਗਭਗ। ਚਲੋ ਆ ਗਏ ਇੱਥੇ ਨਕੰਦੇ ਵਾਲੀ ਦੁਕਾਨ ਆ। ਔਰ ਇੱਕ ਸੀਗੀ, ਕਿੱਧਰ ਗਈ ਹੋਈ? ਮੇਲਾ ਰਾਜੇ ਲੱਗਿਆ ਹੋਇਆ। ਲੋ ਜੀ, ਜਿਹੜੀ ਤੁਹਾਨੂੰ ਆਪਾਂ ਕਣਕ ਬੀਜੀ ਸੀ, ਇਹ 'ਚ 9 ਕਿੱਲੋ ਦਾ ਬੀਜ ਪਾਇਆ, 9 ਕਿੱਲੋ ਦੇ ਹਿਸਾਬ ਨਾਲ। ਦੇਖੋ ਫਿਰ ਕਿਆਰੇ ਭਰੇ ਖੜੀ ਹੈ ਨਾ, ਕੱਲਾ ਕੱਲਾ ਡਾਲ ਹਰਾ ਹੋਇਆ। ਤੈਨੂੰ ਦੇਖੋ, ਕੱਲਾ ਕੱਲਾ ਡਾਲ ਹਰਾ ਹੋਇਆ। ਇਹਦਾ 4-5 ਦਿਨਾਂ ਨੂੰ ਪੂਰੀ ਦਿਖਣ ਲੱਗ ਜੂ। ਹੁਣ ਤਾਂ ਦੀਂਹਦੀ ਐਡੀ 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 ਖੜੀ ਹੈ, ਇਹ ਵਿਜ਼ੀਬਿਲਟੀ ਘੱਟ ਹੋਊਗੀ। ਸਾਰਾ ਕਿਆਰਾ ਫੁੱਲ, ਸਾਰੇ ਪਾਸੇ 9 ਕਿੱਲੋ ਦਾ ਬੀਜ ਪਿਆ। ਜਿੱਦਣ ਆਪਾਂ ਸ਼ੁਰੂ ਕਰਿਆ ਸੀ ਉਦੋਂ ਥੋੜ੍ਹਾ ਵੱਧ ਪਿਆ, ਉਹ ਬੰਨੇ ਵਾਲੇ ਖੇਤ ਇੱਕ ਕਿਆਰੇ 'ਚ, ਉੱਥੇ ਤਾਂ 12 ਕਿੱਲੋ ਦੇ ਹਿਸਾਬ ਨਾਲ ਬੀਜ ਪੈ ਗਿਆ। ਫਿਰ ਘਟਾਤਾ ਸੀ ਥੋੜ੍ਹਾ, ਫਿਰ ਘਟਾਤਾ ਸੀ, ਕਿਉਂਕਿ ਇਹਦੇ ਨਾਲ ਕਣਕ ਸਹੀ ਨਿਕਲਦੀ ਹੈ। ਆਪਾਂ ਨੂੰ ਐ ਸੀ ਪਰਾਲੀ 'ਚ ਘੱਟ ਨਿਕਲੂਗੀ। ਉਦੋਂ ਆਪਾਂ ਨੇ ਪਾਇਆ ਤਾਂ 10-11 ਕਿੱਲੋ ਦੇ ਹਿਸਾਬ ਨਾਲ ਸੀ, ਪਰ ਵੱਧ ਪੈ ਗਿਆ ਸੀ। ਹਾਂ, ਥੋੜਾ ਐਡਵਾਂਸ ਪਲੱਸ। ਹੁਣ ਅੱਡੇ ਟੀ ਟੀ ਜੀ ਕਰੀ ਜਾਂਦਾ ਆ, ਟਰਾਲੀ ਲਾਉਣ ਲੱਗਿਆ ਅੰਦਰ। ਇਹ ਡਰਾਈਵਰ ਆ, ਇੱਧਰ ਰੱਖ ਓਏ। ਮੇਰਾ ਕਹਿੰਦਾ ਐ ਸਾਫ ਆ ਚੀਜ਼ਾਂ, ਲਾਈਨ ਚ ਲਾ ਦੇ। ਓਏ ਦੇਖ ਕੇ। ਚੱਲ ਬੱਸ ਕਰ ਹੁਣ ਤੂੰ, ਟੀ ਟੀ ਲਵਾਉਂਦੀ ਨਹੀਂ ਹੋਰ। ਹੋ ਗਿਆ, ਹੋ ਗਿਆ, 4-5 ਮਿੰਟਾਂ ਹੀ ਕਰਦਾ ਹੀ ਕਰਦਾ। ਲੋ ਜੀ, ਹੋ ਗਿਆ ਕੰਮ ਪੂਰਾ ਉਰੇ ਭੱਠੇ ਦੇ ਤਾਂ। ਆਹੀ ਥਾਂ ਰਹਿ ਗਿਆ ਜਿਹੜਾ, ਜਦੋਂ ਬੱਤ ਆਊ ਇਹਦਾ 5-7 ਦਿਨਾਂ ਤੱਕ, ਹਫ਼ਤਾ ਤੇ ਵੱਧ ਲੱਗ ਜੂ। ਜਦੋਂ ਵਿਆਹ ਆ ਜਾਣਾ ਘਰੇ, ਵਿਆਹ ਨਵਾ ਕੇ ਬੀਜਾਂਗੇ ਹੁਣ। ਆਹ ਤਾਂ ਨਿਕਲੇ ਜਿਹੜੇ ਇੰਨਾ ਕੁ ਥਾਂ ਬੀਜਿਆ ਸੀ ਆਪਾਂ ਨੇ।
ਮਿੱਟੀ ਹੋਈਆਂ ਕਈ ਸਿਫਤਾਂ, ਕੀਤੀ ਨੀ ਬਲੈਕ ਨਾ ਕੋਈ ਡਾਕਾ ਮਾਰਿਆ, ਕੱਚੀ ਨੀਂਦ ਰੱਖੀ ਕਦੇ ਵੀ ਔਖੇ ਸੌਖੇ ਟਾਈਮ ਬੜਿਆਂ ਦਾ ਸਾਰਿਆ।
ਲੋ ਜੀ, ਸਾਰਾ ਬੀਜਿਆ ਗਿਆ, ਹੋ ਗਿਆ ਕੰਮ ਸਮਾਪਤ। ਇੱਕ ਤਾਂ ਉਹ ਮਿੱਟੀ ਜਿਹੜੀ ਐਮਪੀ 'ਚ ਨਹੀਂ ਹੁੰਦੀ, ਲਾਲ ਮਿੱਟੀ, ਐਮਪੀ ਊਪੀ ਵਰਗੇ ਦੇ ਦੇਸ਼ਾਂ 'ਚ ਹੁੰਦੀ ਆ, ਸਟੇਟਾਂ 'ਚ ਲਾਲ ਮਿੱਟੀ ਆ, ਲਾਲ। ਉੱਚੀਆਂ ਨੀਵੀਆਂ ਪਹਾੜੀਆਂ ਵੀ ਨੇ, ਉੱਚਾ ਨੀਵਾਂ ਪੱਤਾ। ਆਹ ਤਾਂ ਬਰਾਬਰ ਜਿਹੀ ਆ, ਉਹ ਪਰਲਾ ਪਾਸਾ ਉੱਚਾ ਨੀਵਾਂ ਵਾ। ਗਾਂਹ ਨੂੰ ਆ ਜਾ ਲੋਟ। ਝੋਨਾ ਦਾ ਵਧੀਆ ਹੋਇਆ ਯਾਰ। ਤੇ ਕਣਕ ਜੀਰੀ, ਕਣਕ ਦੇਖਾਂਗੇ ਹੁਣ ਕਿਵੇਂ ਨਿਕਲਦੀ ਹੈ। ਝੋਨਾ ਦਾ ਵਧੀਆ ਹੋ ਗਿਆ। ਹੌਲੀ ਹੌਲੀ ਇਹਨੇ ਸਹੀ ਹੋ ਜਾਣਾ ਪਿਆ। ਲੋ ਜੀ, ਕੰਮ ਨਿਬੜ ਗਿਆ, ਓਕੇ ਰਿਪੋਰਟ। ਚੱਲੀਏ ਘਰ ਨੂੰ। ਇਹਦਾ ਭੱਜ ਗਿਆ ਟਰੈਕਟਰ ਲੈ ਕੇ ਜਾਈ। ਉਹ ਚੱਲੀਏ ਬਈ।